ਇੱਕ ਤੋਂ ਨਾ ਗੱਲ ਕਰਨੀ ਸੀ ਮੈਨੂੰ ਇੱਕ ਇਹਨੂੰ ਵੀ ਗੱਲ ਕਰਨੀ ਸੀ ਹੰਨੀ ਸੇਠੀ ਨੂੰ ਤੇ ਇਹਦੇ ਭਰਾ ਕੱਛੂ ਕੁੰਬੇ ਨੂੰ ਕਿ ਮੈਂ ਉਸਤਾਦ ਤੁਹਾਡੀਆਂ A ਤੋਂ Z ਸਾਰੀਆਂ ਵੀਡੀਓ ਕਰਤੀਆਂ ਡਿਲੀਟ ਕਿਉਂਕਿ ਤੁਹਾਡੀ ਔਕਾਤ ਹੈ ਨਹੀਂ ਕਿ ਮੈਂ ਤੁਹਾਨੂੰ ਪ੍ਰਮੋਟ ਕਰਾਂ ਦੂਜੀ ਗੱਲ ਤੂੰ ਜਿਹੜੀ ਅੱਜ ਲਾਈਵ ਪਾਈ ਕਿ ਮੇਰੀ ਛੱਛ ਐ ਕਹਿੰਦੀ ਤੇ ਮੇਰਾ ਫਲਾਣਾ ਇਹ ਕਹਿੰਦਾ ਘਬਰਾਣਾ ਫੈਮਲੀਆਂ ਸਾਰਿਆਂ ਦੇ ਘਰੇ ਹੈਗੀਆਂ ਚਿੰਤਾ ਨਾ ਕਰ ਜੇ ਤੇਰੇ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਪਈ ਨਾ ਉਹ ਦੱਸ ਦਣਗੇ ਮੇਰੇ ਪਰਿਵਾਰ ਵਾਲੇ ਵੀ ਤੇਰੀ ਵਾਈਫ ਸਿੱਦਕ ਨਾਲ ਜਦੋਂ ਐਕਟਿਵਾ ਤੇ ਚੜ ਕੇ ਮੇਰਾ ਨੰਬਰ ਲੈਣ ਆਈ ਸੀ ਕਿ ਹਾਂ ਹੰਨੀ ਤੰਕਰਦਾ ਉਥੋਂ ਲੈ ਕੇ ਸੰਦੀਪ ਵੀਰੇ ਦੇ ਘਰ ਤੱਕ ਕੰਪਰੋਮਾਈਜ਼ਡ ਜਿੰਨੇ ਬੰਦੇ ਬੱਠੇ ਸੀ ਸਾਰਾ ਕੋਈ ਤੂੰ ਜਿਹੜੀਆਂ ਕਹਾਣੀਆਂ ਬਣਾ ਕੇ ਪੇਸ਼ ਕਰਦਾ ਨਾ ਮੇਰੀ ਵਾਈਫ ਨੂੰ ਐਂ ਕਰਤਾ ਤੇਰਾ ਕਿਰਦਾਰ ਦੁਨੀਆਂ ਨੂੰ ਪਤਾ ਤੇ ਇਹ ਅੱਜ ਤੋਂ ਬਾਅਦ ਨਾ ਤੇਰੇ ਖਿਲਾਫ ਮੈਂ ਵੀਡੀਓ ਪਾਵਾਂ ਤੇ ਨਾ ਮੈਂ ਤਨੂੰ ਕੱਚੂ ਕੁੰਬੇ ਨੂੰ ਤੇ ਤੈਨੂੰ ਪ੍ਰਮੋਟ ਕਰਾ ਮੈਂ ਕਰਨਾ ਆਪਦਾ ਕੰਮ ਤੁਸੀਂ ਹੈਗੇ ਹੋ ਸਾਲਿਓ ਵਿਲੇ ਸਮਝ ਆਈ ਗੱਲ ਤੁਸੀਂ ਫ੍ਰੀ ਦੀ ਭਾਲਦੇ ਹੋ ਤੁਹਾਨੂੰ ਆਦਤ ਪੈ ਗਈ ਏ ਕਿ ਬੇਇਜ਼ਤੀ ਕਰਾ ਕੇ ਆਪਣੀ ਪ੍ਰਮੋਸ਼ਨ ਕਰਨ ਦੀ ਤੁਹਾਡਾ ਉਹ ਬਿਗ ਬੋਸ ਤੇ ਜਾਣ ਦਾ ਇਰਾਦਾ ਹੈ ਕਿ ਬੇਇਜ਼ਤੀ ਕਰਾ ਲਓ ਚੰਗੀ ਤਰ੍ਹਾਂ ਜਿੱਦਾ ਬਾਕੀ ਸਾਰੇ ਕਰਦੇ ਨੇ ਤੁਸੀਂ ਹੈਗੇ ਵਿਲੇ ਅਸੀਂ ਹੈਗੇ ਕਾਰੋਬਾਰੀ ਤੇ ਦੂਜੀ ਗੱਲ ਤੇਰੇ ਤੋਂ ਨਾਮ ਮੈਂ ਡਰਦਾ ਨਾ ਮੈਂ ਤੇਰੇ ਤੋਂ ਦਬਦਾ ਨਾ ਤੋ ਮੈਨੂੰ ਧਮਕੀਆਂ ਦੇ ਉਹ ਸੂ ਸਾਈਡ ਦੀਆਂ ਜਿੰਦੇ ਕੋਲੋਂ ਦਵਾਨਾ ਪਿਆ ਸਾਰੀਆਂ ਕਾਨੂੰਨੀ ਕਾਰਵਾਈਆਂ ਕਰਾਉਂਗਾ ਜੋ ਤੇਰੇ ਪੁਰਾਣੇ ਬਕਵਾਸ ਕੀਤੀ ਪੰਜ ਕੁੜੀਆਂ ਨਸ਼ੇ ਇਹ ਵੋਸ ਤੇਰੇ ਪੁਰਾਣੇ ਤਾਂ ਵੀਡੀਓ ਡਿਲੀਟ ਕਰਤੀ ਮੈਂ ਸਕਰੀਨ ਰਿਕਾਰਡਿੰਗ ਤੇ ਉਹਦਾ ਲਿੰਕ ਕਾਪੀ ਕਰਕੇ ਰੱਖਿਆ ਹੋਇਆ ਤੂੰ ਘਬਰਾ ਨਾ ਮੇਰੇ ਕੋਲ ਸਾਰਾ ਡਾਟਾ ਪਿਆ ਪੈਲ ਕਰਨੀ ਨਹੀਂ ਧੂਲ ਛੱਡਣੀ ਨਹੀਂ ਸਮਝਾਈ ਗੱਲ ਜਿਹੜੀ ਤੂੰ ਕੁੜੀ ਨੂੰ ਫੋਨ ਕਰਕੇ ਚਾਰ ਪੰਜ ਦਿਨ ਪਹਿਲਾਂ ਧਮਕੀਆਂ ਵੀ ਦਿੱਤੀਆਂ ਨਾ ਉਹ ਵੀ ਮੇਰੇ ਕੋਲ ਤੇਰਾ ਸਾਰਾ ਪਿਆ ਸੋ ਦੋਸਤੋ ਤੁਸੀਂ ਵੀ ਸਾਰੇ ਹੁਣ ਅਲਰਟ ਹੋ ਜਾਓ ਆਪਾਂ ਇਹਦੇ ਖਿਲਾਫ ਕੋਈ ਵੀਡੀਓ ਨਹੀਂ ਪਾਣੀ ਇਹ ਤਾਂ ਹੈਗਾ ਵਿਲ ਹੈ ਇਹ ਭਾਲ ਦਾ ਪ੍ਰੋਮੋਸ਼ਨ ਜਿਹੜੇ ਮੇਰੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਖਾਸ ਕਰਕੇ ਬੇਨਤੀ ਏ ਵੀ ਇਹ ਵਿਲ ਹੈ ਇਹਨੂੰ ਆਦਤ ਪਈ ਹੋਈ ਏ ਲੋਕਾਂ ਦੇ ਪਰਿਵਾਰਾਂ ਦੀਆਂ ਵੀਡੀਓ ਕਦੀ ਢੋਲ ਵਾਲੇ ਦੀ ਬੱਦੂਆ ਲੱਲੀ ਕਦੀ ਕਿਸੇ ਦੇ ਪਰਿਵਾਰ ਦੀ ਬੱਦੂਆ ਲੱਲੀ ਇਹਨੂੰ ਤਾਂ ਆਦਤ ਹੈਗੀ ਏ ਇਹਦੇ ਤੇ ਤਾਂ ਪੈਣੀ ਹੈ ਭਾਰੀ ਆਪਾਂ ਗਾਣੋਂ ਇਹਦੀ ਖਾਚਰੀ ਪ੍ਰੋਮੋਸ਼ਨ ਕਰਨੀ ਸੋ ਸਾਰਿਆਂ ਦਾ ਧੰਨਵਾਦ ਜਿਹੜੇ ਸਪੋਰਟ ਕਰਦੇ ਆ ਲਵ ਯੂ ਆਲ